ਸਮਾਨ ਸਮੂਨ ਸਾਰਾ ਅਸੀਂ ਐ ਬੰਨ੍ਹ ਬੁੰਨ ਕੇ, ਇੱਧਰਲੇ ਪਾਸੇ ਵੀ ਐਵੇਂ ਹੈ, ਤੇ ਸ਼ੀਸ਼ੇ ਸੈੱਟ ਕਰਕੇ ਵਧੀਆ ਵਾਰਮ ਅਪ ਕਰੀ ਜਾਂਦੇ ਆ। 2-2 ਮਿੰਟ ਹੋ ਗਏ ਤੇ 5 ਮਿੰਟ ਹੋਰ ਚੱਲਣਗੇ ਅਸੀਂ। 5 ਮਿੰਟ ਹੋਰ ਅਸੀਂ ਇਹਨੂੰ ਵਾਰਮ ਅਪ ਕਰਾਂਗੇ ਤੇ ਚੋਕ ਕਰ ਦਿੰਨੇ ਆ ਬੰਦ। ਚੋਕ ਕਰਤੀ ਮੇਰੇ ਵੀਰੋ ਬੰਦ ਤੇ ਤੁਹਾਨੂੰ ਬਾਹਰ ਦਾ ਮਾਹੌਲ ਦਿਖਾਈਏ ਤੇ ਕੁਛ ਅੱਜ ਇਸ ਤਰ੍ਹਾਂ ਦਾ ਹੈ। ਸਨੋ ਮਾਊਂਟੇਨ ਪੀਕਸ ਹੈ, ਇਹਨਾਂ ਤੇ ਰਾਤ ਬਰਫ਼ਬਾਰੀ ਹੋ ਗਈ ਕਿਉਂਕਿ ਰਾਤ ਬਹੁਤ ਹੀ ਘੱਟ ਟੈਂਪਰੇਚਰ ਸੀ। ਬੜੀ ਸੋਹਣੀ ਲੱਗ ਰਹੀ ਹੈ, ਬਹੁਤ ਸੋਹਣੀ ਲੱਗ ਰਹੀ ਹੈ ਜੀ। ਇੱਥੋਂ ਦੇ ਕੁਝ ਵੱਖਰਾ ਹੀ ਨਜ਼ਾਰਾ ਹੈ, ਬਹੁਤ ਵਧੀਆ, ਬਹੁਤ ਵਧੀਆ। ਦੇਖੋ, ਧਿਆਨ ਨਾਲ ਦੇਖੋ, ਧਿਆਨ ਨਾਲ। ਮਣੀਕਰਨ ਸਾਹਿਬ ਗੁਰਦੁਆਰਾ ਸਾਹਿਬ ਰਹਿ ਜਾਂਦਾ ਜੀ ਤੇ ਇਹਦੇ ਬੈਕ ਸਾਈਡ ਅਸੀਂ ਹੋਟਲ ਲਿਆ ਸੀ। ਇੱਥੋਂ 500 ਮੀਟਰ ਮਸਾਂ ਹੋਟਲ ਤੇ ਗਲੀਆਂ ਇੱਥੋਂ ਦੀ ਬਹੁਤ ਭੀੜੀਆਂ, ਬਹੁਤ ਹੀ ਜ਼ਿਆਦਾ ਭੀੜੀਆਂ ਗਲੀਆਂ ਇੱਥੋਂ ਦੀਆਂ ਤੇ ਬਾਕੀ ਮਾਰਕੀਟ ਵੀ ਇੱਥੋਂ ਦੀ ਵਧੀਆ, ਠੀਕ ਹੈ, ਵਧੀਆ, ਓਕੇ ਆ। ਤੇ ਇਹ ਪਾਰਕਿੰਗ ਰਹਿ ਜਾਂਦੀ ਹੈ ਜੀ। ਇਹ ਪਾਰਕਿੰਗ ਇੱਥੋਂ ਦੀ ਸਾਰੇ ਵਹੀਕਲ ਲਈ ਫ੍ਰੀ ਹੈ। ਕਾਰਾਂ, ਬੱਸਾਂ, ਜੀਪਾਂ, ਜਿਹੜਾ ਕੁਝ ਮਰਜ਼ੀ ਲਿਆਓ, ਪਰ ਇੱਥੇ ਆਉਣਾ ਚਾਹੀਦਾ। ਤਿੰਨ ਚਾਰ ਮੰਜ਼ਿਲਾਂ ਹੈਗੀ ਹੈ ਪਾਰਕਿੰਗ ਇਹ ਤੇ ਪਾਰਕਿੰਗ ਫ੍ਰੀ ਹੈ ਜੀ ਇੱਥੇ, ਫ੍ਰੀ ਆਫ ਕਾਸਟ ਹੈ। ਆਪਾਂ ਮਣੀਕਰਨ ਸਾਹਿਬ ਗੁਰਦੁਆਰੇ ਦੀ ਹਿਸਟਰੀ ਬਾਰੇ ਫਰੋਲੀਏ ਤਾਂ ਇਹ ਕੁਛ ਇਸ ਤਰ੍ਹਾਂ ਸੀ, ਜਿਹੜੇ ਤੁਹਾਨੂੰ ਦਿਖਾ ਰਹੇ ਸੀ ਕੱਲ੍ਹ ਪਿਛਲੇ ਵਲੌਗ 'ਚ, ਹੌਟ ਸਪਰਿੰਗ ਲਾ ਲਓ ਜਾਂ ਹੌਟ ਕੇਵ ਲਾ ਲਓ। ਇਹ ਜਦੋਂ ਗੁਰੂ ਗੋਬਿੰਦ ਸਿੰਘ ਜੀ ਤੇ ਭਾਈ ਮਰਦਾਨਾ ਜੀ ਯਾਤਰਾ ਤੇ ਨਿਕਲੇ ਸੀ ਆਲ ਓਵਰ ਇੰਡੀਆ, ਮਤਲਬ ਕਿ ਤਿੱਬਤ ਦੇ ਪਹਾੜਾਂ ਵੱਲ ਗਏ ਸੀ, ਲੇਹ ਲਦਾਖ ਗਏ ਸੀ, ਹਨਾ, ਜਿੱਥੇ ਲੇਹ ਲਦਾਖ 'ਚ ਗੁਰਦੁਆਰਾ ਸਾਹਿਬ ਬਣਿਆ, ਉਦੋਂ ਪਹਿਲਾਂ ਇੱਥੇ ਹੋ ਕੇ ਗਏ ਸੀ। ਤੇ ਭਾਈ ਮਰਦਾਨਾ ਜੀ ਕੋਲ ਇੱਕ ਆਟਾ ਸੀ ਤੇ ਕੋਈ ਭਾਂਡਾ ਨਹੀਂ ਸੀ, ਕੁਛ ਹੋਰ ਮਤਲਬ ਕਿ ਗਰਮ ਕਰਨ ਦਾ ਕੋਈ ਯੰਤਰ ਨਹੀਂ ਸੀ। ਤੇ ਜਦੋਂ ਭਾਈ ਮਰਦਾਨਾ ਜੀ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆਏ ਤੇ ਭਾਈ ਮਰਦਾਨਾ ਜੀ ਨੇ ਕਿਹਾ ਸੀ ਵੀ ਇੱਥੋਂ ਦਾ ਅਸੀਂ ਵੀ ਕਿਵੇਂ ਕਰੀਏ, ਵੀ ਮੇਰੇ ਕੋਲ ਤਾਂ ਇਕੱਲਾ ਆਟਾ ਹੈ ਤੇ ਨਾ ਕੋਈ ਭਾਂਡਾ ਹੈ, ਨਾ ਕੋਈ ਅੱਗ ਹੈ, ਕੁਛ ਵੀ ਇਹੋ ਜਿਹਾ ਕੁਛ ਹੈ ਨਹੀਂ। ਤੇ ਉਦੋਂ ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਇੱਕ ਪੱਥਰ ਹਟਾਉਣ ਲਈ ਕਿਹਾ, ਜਿਹੜੇ ਇੱਕ ਪੱਥਰ ਉੱਥੇ ਨਦੀ ਦੇ ਕੋਲ ਹੈ, ਉੱਥੋਂ ਦਾ ਇੱਕ ਪੱਥਰ ਹਟਾਉਣ ਨੂੰ ਕਿਹਾ ਭਾਈ ਮਰਦਾਨਾ ਜੀ ਨੂੰ। ਭਾਈ ਮਰਦਾਨਾ ਜੀ ਨੇ ਉਹ ਪੱਥਰ ਹਟਾਇਆ। ਭਾਈ ਮਰਦਾਨਾ ਜੀ ਨੇ ਜਦੋਂ ਪੱਥਰ ਹਟਾਇਆ ਤਾਂ ਉੱਥੋਂ ਇੱਕ ਗਰਮ ਹਵਾ ਦਾ ਫੁਹਾਰ ਨਿਕਲਿਆ, ਬਹੁਤ ਹੀ ਤੇਜ਼ ਗਰਮ ਹਵਾ ਨਿਕਲੀ ਤੇ ਹੌਲੀ ਹੌਲੀ ਆਸੇ-ਪਾਸੇ ਨਿਕਲਦੀ ਗਈ। ਗਰਮ ਪਾਣੀ ਦੇ ਫੁਹਾਰ ਨਿਕਲਦੇ ਰਹਿੰਦੇ ਆ, ਗਰਮੀਆਂ 'ਚ ਵੀ, ਸਰਦੀਆਂ 'ਚ ਵੀ। ਸਰਦੀਆਂ 'ਚ ਬਹੁਤ ਤੱਤਾ ਹੋ ਜਾਂਦਾ ਇਹ। ਤੇ ਜਿਵੇਂ ਕਿ ਤੁਹਾਨੂੰ ਕੱਲ੍ਹ ਦੱਸਿਆ ਸੀ, ਪਾਣੀ ਇੰਨਾ ਤੱਤਾ ਸੀ, ਮਾਈਨਸ ਪਾਣੀ ਇੰਨਾ ਤੱਤਾ ਸੀ ਵੀ ਜਿਵੇਂ 5 ਲੀਟਰ 'ਚ ਸਾਨੂੰ 10 ਲੀਟਰ ਪਾਣੀ ਠੰਡਾ ਮਿਲਾਉਣਾ ਪਿਆ ਸੀ, ਇੰਨਾ ਠੰਡਾ ਪਾਣੀ ਹੈ ਇੱਥੇ। ਤੇ ਸੰਨ 1930 'ਚ ਬਾਬਾ ਨਾਰਾਇਣ ਹਰੀ, ਜੋ ਕਿ ਇੱਥੇ ਇਹਨਾਂ ਨੇ ਇਹ ਥਾਂ ਡਿਸਕਵਰ ਕੀਤਾ ਹੈ, ਬਾਬਾ ਨਾਰਾਇਣ ਹਰੀ ਜੀ ਨੇ ਇਹ ਸ਼੍ਰੀ ਮਣੀਕਰਨ ਸਾਹਿਬ ਲੱਭਿਆ, ਮਤਲਬ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਾਣ ਤੋਂ ਬਾਅਦ, 1560 ਈਸਵੀ ਤੋਂ ਬਾਅਦ। ਤੇ ਇਸ ਦੀ ਇਹ ਮਹੱਤਤਾ ਹੈ। ਤੇ ਬਾਕੀ ਜਿਹੜੇ ਤੁਸੀਂ ਦੇਖੇ ਹੋਵੋਗੇ ਰਾਤ ਨੂੰ, ਜਿਹੜਾ ਮੇਨ ਗੁਰਦੁਆਰਾ ਸਾਹਿਬ ਹੈ, ਉੱਥੇ ਹਰੇਕ ਭਗਵਾਨ ਦੀ, ਮਤਲਬ ਕਿ ਸ਼੍ਰੀ ਹਨੂਮਾਨ ਜੀ ਦੀ, ਕਾਲੀ ਮਾਤਾ ਜੀ ਦੀ, ਮਤਲਬ ਕਿ ਜਿੰਨੇ ਵੀ ਦੇਵੀ ਦੇਵਤਾ ਨੇ, ਸ਼ਿਵ ਜੀ ਮਹਾਰਾਜ, ਜਿੰਨੇ ਵੀ ਦੇਵੀ ਦੇਵਤਾ ਰਹਿ ਗਏ, ਉਹਨਾਂ ਸਾਰਿਆਂ ਦੀ ਉੱਥੇ ਫੋਟੋਆਂ ਲੱਗੀਆਂ ਹੋਈਆਂ।
क्या कह रहे थे भाई आप?
यार, काफी यार, काफी
हमारे तो बढ़िया चल रहे हैं, देख।
मेरे तो चल नहीं पा रहे हैं। ठंड पे आप बहुत
मनाली चल रहे हैं।
सुपर है।
चले मनाली।
हाँ।
ਸਾਡੇ ਨਹੀਂ ਬੱਲੋ ਹੱਥ ਦੁਖਦੇ। ਗੁਰਦੁਆਰਾ ਸਾਹਿਬ ਤੋਂ ਆ ਰਹੇ ਤਿੰਨ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ। ਬਾਬੇ ਦਾ ਹੱਥ ਹੈ ਸਿਰ ਤੇ, ਕੁਛ ਨਹੀਂ ਠੰਡ ਠੁੰਡ ਲੱਗਦੀ।
ਇੱਥੇ ਮੌਸਮ ਸਹੀ ਆ ਗਿਆ ਹਨਾ?
ਹਾਂ, ਜਮਾਂ ਸਹੀ ਹੈ।
ਪਿੱਛੇ ਬਾਹਲੀ ਉਹ ਆ ਰਹੀ ਸੀ ਧੁੰਦ।
ਹਾਂ, ਨਦੀ ਸੀ ਨਾ ਥੱਲੇ ਆਪਾਂ ਹੁਣ।
ਹਾਂ ਹਾਂ
ਨਦੀ ਦੇ ਉੱਤੇ ਆ ਗਏ। ਬਹੁਤ ਹੀ ਕਰੜੀ ਤੇ ਵਧੀਆ ਧੁੱਪ ਨਿਕਲੀ ਅੱਜ ਤੇ ਸਾਨੂੰ ਵਧੀਆ ਜਿਹਾ ਥਾਂ ਮਿਲ ਗਿਆ ਸੀ। ਇੱਥੇ ਬਹਿ ਕੇ ਅਸੀਂ ਹੁਣ ਛਕਾਂਗੇ ਪਰੌਂਠੇ ਤੇ ਚਾਹ। ਚਾਹ ਛਕ ਕੇ, ਪਰੌਂਠੇ ਖਾ ਖੂ ਕੇ ਤੇ ਅਸੀਂ ਤੁਰ ਪਾਂਗੇ ਅੱਗੇ ਵੱਲ ਨੂੰ। ਥੋੜ੍ਹਾ ਇੱਥੇ ਨਿੱਘ ਜਿਹਾ ਵਧੀਆ ਆਈ ਜਾਂਦਾ, ਥੋੜ੍ਹਾ ਇੱਥੇ ਨਿੱਘ ਜਿਹਾ ਵਧੀਆ ਆਈ ਜਾਂਦਾ। ਸਨ ਸਲੈਪ, ਸਨ ਕਿਸ ਨਹੀਂ ਹੋ ਰਹੀ ਇੱਥੇ, ਸਨ ਸਲੈਪ ਹੋ ਰਹੀ ਹੈ। ਬਹੁਤ ਹੀ ਵਧੀਆ ਫੀਲ ਜਿਹਾ ਹੋ ਰਿਹਾ ਹੈ ਨਾ। ਹਲੇ ਵੀ -1, ਸੌਰੀ, 1 ਜਾਂ 2 ਡਿਗਰੀ ਟੈਂਪਰੇਚਰ ਹੈ। ਮੈਕਸਿਮਮ ਇੱਥੇ 10, 3 ਡਿਗਰੀ ਟੈਂਪਰੇਚਰ ਹੋਊਗਾ ਤੇ ਟੈਂਪਰੇਚਰ ਬਹੁਤ ਲੋ ਹੈ ਇੱਥੋਂ ਦਾ। -1 ਹੈ? ਹਾਂ, -1 ਹੈ ਹੁਣ। ਭਾਫਾਂ ਦੇਖੋ ਨਿਕਲਦੀਆਂ। ਤੂੰ ਗੱਡੀ ਬਹੁਤ ਠੰਡਾ ਬਾਬਿਓ। ਮੈਨੂੰ ਠੰਡ ਘੱਟ ਲੱਗ ਰਹੀ ਹੈ ਤੇ ਥੋੜੀ ਕਿਣਮਣ ਕਣ ਵੀ ਸਟਾਰਟ ਹੋ ਗਈ ਕਿ ਨਹੀਂ? ਮੈਨੂੰ ਇਹ ਲੱਗਿਆ।
ਕੀ?
ਨਹੀਂ ਨਹੀਂ, ਕਿਣਮਣ ਕਣ ਨਹੀਂ, ਇੱਥੋਂ ਕੁਛ ਡਿੱਗਿਆ ਹੋਊਗਾ। ਹਾਂ ਹਾਂ, ਤੇ ਸਾਨੂੰ ਤਾਂ ਵੈਸੇ ਠੰਡ ਘੱਟ ਲੱਗ ਰਹੀ ਹੈ, ਥੋੜੀ ਹੱਥਾਂ ਤੋਂ ਲੱਗ ਰਹੀ ਹੈ, ਥੋੜੇ ਸੁੰਨ ਹੋਏ ਹੋਏ ਆ।
ਮੈਨੂੰ ਇਸ ਤੋਂ ਵੀ ਜਮਾ ਘੱਟ ਲੱਗ ਰਹੀ ਹੈ ਜੀ।
ਤੂੰ ਪਿੱਛੇ ਬੈਠਾ, ਤੂੰ ਪਿੱਛੇ ਬੈਠਾ ਤਾਂ ਕਰਕੇ ਹਨਾ। ਤੇ ਬਾਕੀ ਮੌਸਮ ਵਧੀਆ ਹੁਣ ਅੱਜ ਦਾ, ਜਿਵੇਂ ਕਿ ਗੂਗਲ ਮੈਂ
ਤੁਹਾਨੂੰ ਇੱਕ ਵੀਡੀਓ ਦਿਖਾਵਾਂਗੇ ਜੀ ਇਹਦੀ, ਤਿੰਨ ਚਾਰ ਰਜਾਈਆਂ ਦੇ ਵਿੱਚ ਵੜਿਆ ਹੋਇਆ।
<laughs> ਹਲੇ ਨਹੀਂ ਵੜਦੇ ਜ਼ਾਲਮਾ। ਤੇ ਖਾਂਦੇ ਪਰੌਂਠੇ ਤੇ ਤੁਰਦੇ ਆ, ਮਿਲਦੇ ਤੁਹਾਨੂੰ ਆਜੋ ਰਾਹ 'ਚ।
ਬਣਾ ਬਣਾ।
ਆਓ ਜੀ, ਜੀ ਆਇਆਂ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ। ਅਸੀਂ ਪਹੁੰਚ ਗਏ ਬਿਲਕੁਲ ਧੁੱਪ 'ਚ। ਲੋਕ ਸਾਨੂੰ ਬਹੁਤ ਪਸੰਦ ਕਰ ਰਹੇ ਆ, ਅੱਗੇ ਪਿੱਛੇ ਮੁੜ ਮੁੜ ਕੇ ਦੇਖਦੇ ਆ।
ਕਿਉਂਕਿ ਸਾਡੇ ਪੱਗਾਂ ਬੰਨੀਆਂ ਹੋਈਆਂ, ਸਾਰੇ ਲੋਕ ਸਾਨੂੰ ਵਾਰ-ਵਾਰ ਦੇਖ ਰਹੇ ਆ।
Let me complete my sentence, bro. ਬਹੁਤ ਲੋਕ ਦੇਖ ਰਹੇ ਆ ਵੀ ਇਹ ਤਾਂ ਪੱਗਾਂ ਬੰਨੀ ਹੈ, ਕੌਣ ਹੈ ਇਹ, ਕਿਉਂਕਿ ਇੱਥੇ ਦੇ ਲੋਕਾਂ ਨੇ ਬਹੁਤ ਹੀ ਘੱਟ ਦੇਖਿਆ।
ਬੰਨੇ ਇੱਧਰ ਆਵਾਜ਼ ਵੀ ਨਹੀਂ ਆ ਰਹੀ ਸੀ, ਮੈਂ ਹੁਣ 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 ਬੋਲ।
ਲੋਕਾਂ ਨੂੰ ਅਸੀਂ ਲੱਗਦਾ ਪਸੰਦ ਆ ਰਹੇ ਹਾਂ ਥੋੜਾ ਜਿਹਾ ਜ਼ਿਆਦਾ।
ਅਸੀਂ ਨਹੀਂ ਆ ਰਹੇ ਜੀ, ਇਹ ਥੋੜਾ ਜਿਹਾ ਜ਼ਿਆਦਾ ਪਸੰਦ ਆ ਰਿਹਾ। ਮੇਰੀ ਫੋਟੋ ਨਹੀਂ ਵਧੀਆ
ਬਾਕੀ ਜਾ ਰਹੇ ਆ ਦੇਖੋ ਜਮਾ ਐਜਸ ਤੇ। ਕੀ ਕਹਿੰਦਾ ਸੀ ਉਹ?
ਨੈਟਫਲਿਕਸ ਦੀ ਆਈਡੀ ਬੰਦ ਕਰ ਦਿੱਤੀ। ਸਾਨੂੰ ਅੱਗੇ ਨੈਟਫਲਿਕਸ ਚੱਲਦਾ।
ਅੱਗੇ ਦੇਖੋ, ਅੱਗੇ ਅੱਗੇ ਦੇਖੋ, ਉਹ ਦਿਖਾ ਅੱਗੇ। ਆ ਪਹਾੜ ਤਿੰਨ ਚਾਰ ਜਣੇ, ਤਿੰਨ ਚਾਰ ਪਹਾੜਾਂ ਦੀ ਇਕੱਠੀ ਆ ਗਏ।
ਮੌਸਮ ਚੈੱਕ ਕਰੋ ਜੀ। ਹੁਣ ਗੱਲ ਕਹਿੰਦਾ ਪਾਉ। ਆਓ ਜੀ।
ਹਾਂ ਬਈ,
ਸਰ ਕਿੱਥੋਂ ਪਾਉਣਾ ਆਪਾਂ?
ਹੁਣ ਜਮਾ ਉੱਤੇ।
ਉਹ ਜਮਾ ਪਹਾੜ ਦੀ ਚੋਟੀ ਤੇ।
ਇਹ ਇੱਥੇ ਲਓ ਵੀ ਮਿੱਤਰੋ, ਅਸੀਂ ਮਣੀਕਰਨ ਸਾਹਿਬ ਵਾਲਾ ਰੋਡ ਛੱਡ ਕੇ ਚੜ ਗਏ ਕੁੱਲੂ ਮਨਾਲੀ ਲੇਹ ਹਾਈਵੇ ਤੇ। ਸਤਿ ਸ੍ਰੀ ਅਕਾਲ। ਐ ਬੁਲਾਉਂਦੇ ਪੱਗਾਂ ਵਾਲਿਆਂ ਨੂੰ, ਦੇਖਿਆ। ਅਸੀਂ ਖੜੇ ਮਿੱਤਰੋ ਮਨਾਲੀ ਤੋਂ 9 ਕਿਲੋਮੀਟਰ ਦੂਰ ਆ। 9 ਕਿਲੋਮੀਟਰ ਦੂਰ ਆ ਕੇ ਤੇ ਸਾਨੂੰ ਫੋਟੋ ਖਿਚਾਉਣ ਦਾ ਬੜਾ ਚਾਅ ਚੜਿਆ। ਨਦੀ ਚੱਲ ਰਹੀ ਹੈ ਨਾਲ ਨਾਲ। ਹਾਂ ਹਾਂ ਹਾਂ, ਆ ਜਾ ਆ ਜਾ, ਆ ਜਾ। ਉਹ ਫੋਟੋ ਖਿੱਚਣ ਲੱਗਿਆ, ਖੜ ਜਾਓ। ਫੋਟੋਆਂ ਅਸੀਂ ਇਸ ਤਰ੍ਹਾਂ ਖਿੱਚੀ ਜਾਂਦੇ ਆ। ਹੁਣੀ ਖਿੱਚ ਗਏ ਆ ਬਈ ਤੇ ਟਾਈਮਰ ਲਾਇਆ ਹੋਇਆ। ਫੇਰ ਆਉਣਾ? ਆ ਜਾ, ਆ ਜਾ, ਚੱਲ। ਇੱਥੇ
ਇਹ ਆ ਥਾਂ ਤੇ ਖੜਨਾ ਇੱਥੇ ਮੈਨੂੰ ਬਣਾ
ਇੱਥੇ ਮੂਹਰੇ ਖੜ ਜੀ ਆ ਕੇ ਮੂਹਰੇ ਜੇ। ਬਾਏ, ਆ ਜਾ ਫਿਰ। ਓਏ ਆਹ ਆ ਮੈਂ ਆ, ਰਾਜਵਿੰਦਰ ਤੂੰ ਓਏ। ਰਾਜਵਿੰਦਰ, ਇੱਕ ਤੂੰ ਇੱਕ ਮੈਂ। ਆਹ ਮੈਂ, ਆਹ ਉਹ ਰਾਜਵਿੰਦਰ। ਦੇ ਦੇ, ਡਰਦਾ ਕਿਤੇ, ਦਬਦਾ ਕਿਤੇ। ਤੇ ਆਹ ਚੈੱਕ ਕਰੋ ਬਾਬੇ, ਉਹ ਨਹੀਂ ਅੱਗੇ ਕਰੀ ਹੈਂ।
ਬਸ ਇੱਕ ਹੀ ਵਧੀਆ ਹੀ ਆ।
ਅਹਾਂ ਅਹਾਂ। ਜਦੋਂ ਹੁੰਦਾ ਬਈ ਜੂਨ ਜੁਲਾਈ ਦੇ ਟਾਈਮ, ਇਹ ਖੜ ਜਾਓ, ਫੋਕਸ ਆਉਣ ਦਿਓ। ਜਦੋਂ ਹੁੰਦਾ ਜੂਨ ਜੁਲਾਈ ਟਾਈਮ, ਇਹ ਨਦੀ ਇੱਥੇ ਇੱਥੋਂ ਤੱਕ ਆ ਜਾਂਦੀ ਆ। ਕਿੱਡੇ ਕਿੱਡੇ ਵਾਖਰੂ ਵਾਖਰੂ, ਕਿੱਡੇ ਕਿੱਡੇ ਪੱਥਰ ਪਏ ਆ। ਹੌਲੀ ਦੇਣੇ ਹੌਲੀ ਦੇਣੇ ਇਹ ਨਦੀ ਦੀ ਆਵਾਜ਼ ਸੁਣੋ।
ਆ ਫੜ ਓਏ। ਚੱਲ ਚੱਲ। ਆਪਾਂ ਜੀ ਪਿੱਛੇ ਬੈਠੇ ਆ ਸਵਾਦ ਨਾਲ ਪੂਰਾ। ਚੋਬਰ ਦਾ ਪੂਰਾ ਜ਼ੋਰ ਲੱਗਿਆ ਪਿਆ ਜਾਮ ਚੋਂ ਕੱਢਣ ਦਾ।
ਯਾ ਬੇਬੀ, ਇੱਧਰਲੇ ਪਾਸੇ ਦੀ ਕੱਢਦੀ ਹੈ, ਪੁਲਿਸ ਤਾਂ ਨਹੀਂ ਖੜੀ।
ਜਾਣ ਦੇ, ਜਾਣ ਦੇ, ਜਾਣ ਦੇ।
ਜਾਣਦੀ ਹੈ।
ਜਾਣ ਦੇ, ਜਾਣ ਦੇ।
ਮੈਨੂੰ ਲੱਗਦਾ ਹੈ ਫਰਕ ਪੈਂਦਾ ਵੀ। ਚੱਕ ਮੇਰਾ ਵੀਰ, ਪਹਿਲਾਂ ਦੇਖੀ ਦੀ ਹੁੰਦਾ ਪੁਲਿਸ ਤਾਂ ਨਹੀਂ ਖੜੀ ਨਾ।
ਦੇਖਣਾ ਹੁੰਦਾ ਪਹਿਲਾਂ। ਨਹੀਂ ਕੱਢਦਾ ਤੇ ਮੂਹਰੇ ਪੁਲਿਸ ਖੜੀ ਹੈ।
ਖੜੀ ਹੋਵੇ, ਖੜੀ ਹੈ, ਖੜੀ ਹੈ, ਖੜੀ ਹੈ।
ਇੱਧਰ ਪਾਲਾ।
ਬੁਲਟ ਵਾਲੇ ਨਜ਼ਾਰੇ ਆ। ਇਹ ਬਾਈ ਦੇ ਪੁਲਿਸ ਵਾਲਾ ਮਗਰ ਪੈ ਗਿਆ, ਕਹਿੰਦੇ ਹੈਲਮਟ ਲਾ ਓਏ। ਇਹ ਤੇਰਾ ਬਈ ਪਿੱਛੇ ਬੈਠਾ ਬਲੇਟੇ ਮਾਰਨ ਲੱਗ ਗਿਆ।
ਆ ਸੀਸਾ ਕਰਦੇ ਇੱਧਰ, ਸੀਸਾ ਕਰਦੇ।
ਆ ਤੋਰਦੇ ਤੋਰਦੇ ਖੜਦੇ। ਆ ਵੀ ਸਨੋ ਸੌਰੀ ਦੇ
ਆਹ ਦੇਖੋ ਵਿਊ ਕਿੱਡਾ ਤਕੜਾ, ਕੈਮਰੇ 'ਚ ਤਾਂ ਆ ਹੀ ਨਹੀਂ ਰਿਹਾ ਯਾਰ ਕੁਛ।
ਆਈ ਨਹੀਂ
ਨਾ ਵੀ ਇਹਦਾ ਜਿਹਨੂੰ ਵੀਡੀਓ ਦਿਖਾਉਣੀ ਹੁੰਦੀ ਹੈ, ਨਾਲ ਹੀ ਲਿਆਵੇ ਇਹਦਾ।
ਉਹ ਪਿੰਡਾਂ ਨੇ ਟਰਾਲੀ 'ਚ ਪਾ ਕੇ ਨਾਲ ਲੈ ਜਾਣਾ ਓਏ। ਥੱਲੇ ਹੀ ਬਣਾ, ਥੱਲੇ ਦੀ, ਥੱਲੇ ਦੀ। ਲਓ ਵੀ ਮੁੰਡੇ, ਅਸੀਂ ਪਹੁੰਚ ਗਏ ਹਾਂ ਅਟਲ ਟਨਲ ਤੋਂ 10 ਕਿਲੋਮੀਟਰ ਦੂਰ ਹੈ। ਤੇ ਅੱਜ ਪੁਲਿਸ ਵਾਲੇ ਪੁੱਛਿਆ ਸੀ, ਅਟਲ ਟਨਲ ਸ਼ਾਇਦ ਖੁੱਲੀ ਹੈ, ਸੋਲਾਂਗ ਵੈਲੀ ਤੱਕ ਤਾਂ ਜਾ ਹੀ ਸਕਦੇ ਆ ਆਪਦੇ ਵਹੀਕਲ ਤੇ। ਤੇ ਆਸੇ-ਪਾਸੇ ਨਜ਼ਾਰਾ ਕੁਝ ਵਧੀਆ ਠੀਕ ਆ, ਆਸੇ-ਪਾਸੇ ਬਰਫ਼ ਹੀ ਬਰਫ਼ ਪਈ ਹੈ, ਬਹੁਤ ਨਜ਼ਾਰਾ ਆ ਰਿਹਾ ਹੈ, ਪਰ ਜੇ ਸਨੋਫਾਲ ਹੁੰਦੀ ਹੁੰਦੀ ਫਿਰ ਹੋਰ ਵੀ ਨਜ਼ਾਰਾ ਹੋਣਾ ਸੀ। ਕੁਝ ਖਾਣੇ ਪੀਣੇ ਪਹਿਲਾਂ ਆਸੇ-ਪਾਸੇ ਰੋਕਦੇ ਆ। ਜਾਮ ਇੱਥੇ ਬਹੁਤ ਜ਼ਿਆਦਾ ਆ, ਘੱਟੋ ਘੱਟ ਅਸੀਂ 30 ਕਿਲੋਮੀਟਰ ਜਾਮ ਜਿਵੇਂ ਆਹ ਸਾਈਡ ਤੇ ਲੱਗਿਆ ਹੋਇਆ, ਐਵੇਂ ਅਸੀਂ ਇਹਨੂੰ ਪਿੱਛੇ ਛੱਡਿਆ ਏ।
ਇੱਧਰ ਆਪਾਂ ਨੂੰ ਸਾਨੂੰ ਕਹੇ ਬਠਿੰਡੇ ਵਾਲੇ ਵੀ ਟੱਕਰ ਗਏ ਯਾਰ।
ਹਾਂ, ਆਰਟੀਓ ਵਾਲੇ ਸਾਹਮਣੇ ਬਠਿੰਡੇ ਵਾਲੇ ਆ ਤੇ ਅੱਗੇ ਪਿੱਛੇ ਬਠਿੰਡੇ ਵਾਲੇ ਜਾਂਦੇ ਆ। ਹੌਲੀ ਹੌਲੀ ਆਪਾਂ ਉੱਤੇ ਜਾਂਦੇ ਆ, ਨਜ਼ਾਰੇ ਲੈਂਦੇ ਹੋਏ। ਆਸੇ ਪਾਸੇ ਬਰਫ਼ ਪਈ ਹੈ ਤੇ ਜਲਦੀ ਨਹੀਂ ਕਰਾਂਗੇ ਕਿਉਂਕਿ ਹਲੇ ਵੱਜਿਆ 2 ਦਾ ਸਮਾਂ ਹੋਇਆ, ਅਸੀਂ ਮਨਾਲੀ ਪਹੁੰਚ ਗਏ ਸੀ।
ਅੰਜਲੀ, ਅੰਜਲੀ ਭਾਗ ਅੰਜਲੀ ਏ।
ਉਹ ਘੋੜਿਆ।
ਆ ਘੋੜਿਆ।
ਕਰੋ ਜੀ ਚੈੱਕ।
ਆਸੇ ਪਾਸੇ ਦਾ ਮਾਹੌਲ ਦਿਖਾ ਦੇ ਮੇਰੇ ਵੀਰ। ਆ ਖਾਣਾ ਇੱਥੋਂ ਕੁਛ ਹੋਏ?
ਨਹੀਂ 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 ਨਹੀਂ।
ਆਹਾ।
ਹਾਂ।
ਕਈ ਖਾਂ ਚਲ ਪਾ ਪਹਾੜਾਂ ਨੂੰ ਬਈ। ਆ ਦਿਖਾਈ ਅਲਟੋ, ਅਲਟੋ ਦਿਖਾਈ। ਆ ਸੈਂਟਰ, ਸੌਰੀ ਟੈਟਣ ਸਰਦਾਰ ਜੀ ਆ ਰਹੇ ਆ ਇਹ ਦਰਸ਼ਨ ਕਰਕੇ।
ਮੇਰਾ ਤੇ ਗਿੱਲ ਦਾ ਉੱਥੋਂ ਤੱਕ ਜਾਣ ਦਾ ਟਾਰਗੇਟ ਹੈ।
ਅਟਲ ਟਨਲ, ਅਟਲ ਟਨਲ।
ਉੱਧਰ ਵੀ ਜਾਵਾਂਗੇ।
ਹਾਂ ਹਾਂ, ਬਸ ਆ ਹੀ ਗਏ। ਇਹ ਬਹੁਤ ਦੂਰ ਤੇ ਦੇਖ ਰਹੇ ਆਪਾਂ ਪਹਾੜ, ਹਨਾ ਓਏ?
ਹੋਰ ਹੁਣ ਕਰ ਲਾ।
ਹਾਂ, ਮੈਂ ਇੱਥੇ ਹੀ ਰੱਖੀ, ਇੱਥੇ ਹੀ ਰੱਖੀ। ਮੂਹਰ ਨੂੰ ਕਰ ਲੈ ਭਲਾ ਦੀ।
ਕੌਣ ਉਹ ਢਿੱਡ ਚ ਪਾਤੀ ਓਏ।
ਸਲੋ ਮੋਸ਼ਨ ਬਣਾਈ ਓਏ, ਸਲੋ ਮੋਸ਼ਨ ਬਣਾਈ। ਸਲੋ ਮੋਸ਼ਨ ਬਣਾਈ।
कप का भाई कितने के है कप कॉफी का? 100 का कर दो भाई, 100 का।
50 हमको देना, 50 50 तेरा, 50 मेरा। आवना भाई।
ਚੱਲ ਚੱਲ ਚੱਲ।
आ देख, आ देख, आ देख। Stone cold.
ਹਲਦੀ ਵਾਲੀ ਹੈ ਯਾਰ ਆਹ। ਐ ਐ ਬਣਾਇਆ ਕਰ, ਦੇਖੀ, ਐ ਐ ਕਰ ਲੈ, ਐ ਦੇਖੀ। ਕੀ ਕਹਿੰਦਾ ਗੱਲ ਉਹ?
ਕਹਿੰਦਾ ਆਈ ਲਵ you.
ਉਧਰ ਚੈੱਕ ਕਰੋ ਜੀ ਚੋਬਰ।
ਟੰਗਲੰਗ ਲੰਗ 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 ਟੰਗਲੰਗ ਲੰਗ।
ਇੱਥੇ ਪੈ ਜਾਓ, ਇੱਧਰ ਪੈ ਜਾ, ਉੱਤਰ ਕੇ।
ਇੱਧਰ ਦਿਖਾ
ਇਹ ਪੈ ਜਾ, ਪੈ ਜਾ, ਪੈ ਜਾ, ਪੈ ਜਾ। ਪੈਣ ਨੂੰ ਆਖਿਆ ਸੀ ਇੱਥੇ ਹੀ।
ਜੀ। ਬੰਦੇ ਡੇਗਦੇ ਸੀ,
ਆ ਬੰਦੇ ਡੇਗਤੇ ਜੀ Gill ਨੇ।
ਅਸੀਂ ਨਹੀਂ ਡਿੱਗੇ। ਸਕਿੱਟ ਕਰ ਗਈ। ਆਹ ਤਾਂ ਦਿਖਾ, ਆਹ ਤਾਂ ਦਿਖਾ, ਸਕਿੱਟ ਕਰ ਗਿਆ ਸੀ ਇੱਥੇ।
ਹੈ ਇੱਥੇ ਡਿੱਗਿਆ ਜੀ, ਇੱਥੇ।
ਇੱਥੇ ਉਹ ਡੇਗ ਪਈ ਜੱਟ ਨੇ।
ਤੇ ਆਪ
ਆਹ ਦੇਖ, ਆਹ ਦੇਖ, ਆਹ ਦੇਖ।
ਹੁਣ ਕਰ, ਹੁਣ
ਉਹ ਕਹਿੰਦੇ ਅੱਗੇ ਜਾਣ ਨਹੀਂ ਦਿੰਦੇ।
ਚੱਲ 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 ਤੂੰ।
ਚੱਲ ਵੀਰੇ ਚੱਲ। ਆਵਾਂਗੇ ਤਾਂ ਵੀਰ ਮੇਰਾ ਐਂ ਕਰੀ ਜਾਂਦਾ ਸਲੋ। ਬਸ ਬਸ ਆਹੀ ਦੇਖਣਾ ਸੀ ਮੇਰੇ ਵੀਰੇ, ਆਹੀ ਦੇਖਣਾ ਸੀ। ਉਧਰ ਦੀ ਗੱਡੀ ਜਾਂਦੇ ਸਾਰੇ ਤੇ ਪਾਸੇ ਭਾਈ ਸਾਰਾ ਚਿੱਟਾ ਚਿੱਟਾ ਹੋਇਆ ਪਿਆ। ਬੁਲਟ ਅਸੀਂ ਆਪਦਾ ਲਾ ਕੇ ਸਾਈਡ ਤੇ, ਥੱਲੇ ਪੂਰੀ ਬਸ ਥੋੜੇ ਟਾਈਮ ਤੱਕ ਬਲੈਕ ਆਈਸ ਬਣ ਜੂ ਇਹ। ਬੁਲਟ ਲਾ ਕੇ ਪਾਸੇ ਆਪਣਾ ਰਾਜੂ ਬਾਈ ਖੜਾ ਜੀ, ਰਾਜਵਿੰਦਰ ਸਿੰਘ, ਰਾਜਵਿੰਦਰ ਸਿੰਘ ਸਿੱਧੂ।
ਓਏ ਆਹ ਦੇਖੀ, ਆਹ ਕਿਹੜੀ 4x4 ਆ, ਕਿੱਧਰੋਂ ਆਈ ਆ? ਦੇਖ ਉਧਰੋਂ,
ਆ 4x2 Alto, ਇਹ ਜਿਹੜੀਆਂ ਫਸੀਆਂ ਵੀਆਂ ਸੀ ਉਹ ਹੈ ਪਰਸੋਂ ਚੌਥੇ ਵਾਲੀਆਂ।
ਆਹ ਦੇਖ ਲੈ ਉਧਰੋਂ ਆਈ ਆ ਪਰਸੋਂ ਚੌਥੇ ਵਾਲੀਆਂ।
ਹਾਂ, ਆ ਬਈ ਸਾਰੀਆਂ ਇੱਥੋਂ ਤੋਂ ਮੋੜ ਰਹੇ ਗੱਡੀਆਂ, ਜਿਹੜੀਆਂ ਆ ਰਹੀਆਂ ਤਾਂ ਉਹ ਆ ਰਹੀਆਂ ਤੇ ਕਿਸੇ ਨੂੰ ਅੱਗੇ ਨਹੀਂ ਜਾਣ ਦਿੰਦੇ। ਅਟਲ ਟਨਲ ਹੈਗੀ ਇੱਥੋਂ 7 ਕਿਲੋਮੀਟਰ ਆ।
ਲੈ ਫੋਨ ਲਿਆ ਓਏ,
ਹਾਂ ਹਾਂ, ਬਸ ਕੋਈ ਨਾ, ਇਹ ਤੇ ਬਾਅਦ ਚ ਕਰਦੇ ਆ, ਖੜ ਜਾ।
ਨਹੀਂ ਮਾੜਾ ਜਾ
ਤੇ ਅਸੀਂ ਜ਼ਿਪ ਲਾਈਨ ਕਰਕੇ ਚੱਲੇ ਹਾਂ ਜੀ ਅੱਗੇ। ਤੇ ਕਰਾਂ ਤੁਸੀਂ ਆਸੇ ਪਾਸੇ ਦਾ ਮਾਹੌਲ ਦੇਖੋ। ਪਰ ਕਿਉਂ ਅੱਗ ਮਚਾਈ ਹੈ ਭਰਾਵਾ? ਆਉਣ ਦੇ, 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 ਆਉਣ ਦੇ। ਆਸੇ ਪਾਸੇ ਭਰਾਵਾ ਨਜ਼ਾਰਾ ਇਦਾਂ ਦਾ ਏ। ਮੁੰਡਿਓ, ਅਸੀਂ ਪਹੁੰਚ ਗਏ ਹਾਂ ਹੋਟਲ ਦੇ ਵਿੱਚ। ਹੋਟਲ ਆਪਾਂ ਨੂੰ ਬਹੁਤ ਹੀ ਜੱਦੋ ਜਹਿਦ ਕਰਕੇ ਮਿਲਿਆ ਤੇ ਘੱਟੋ ਘੱਟ ਅਸੀਂ 15-20 ਹੋਟਲ ਗਾਤੇ ਹੋਣੇ ਆ ਤੇ ਹੋਟਲ ਲੱਭਿਆ ਆ ਵੀਰ ਨੇ। ਧੰਨਵਾਦ, thanks.
ਇੱਧਰ ਚੈੱਕ ਕਰ।
ਓਏ ਆਹ ਦੇ ਦੇਖੋ ਗਾਇਸ, ਐਵੇਂ ਅਸੀਂ ਪਹਿਲਾਂ ਪਹਿਲਾਂ ਜਰਾਬਾਂ ਪਾਉਣੇ ਆ, ਫਿਰ ਲਿਫਾਫੇ ਚੜਾ ਕੇ ਫਿਰ ਬੂਟ ਪਾਉਣੇ ਆ ਤੇ ਸਾਡਾ ਸਿਰਾ ਲੱਗ ਜਾਂਦਾ ਬਾਅਦ 'ਚ। ਤੇ ਇੱਕ ਵਾਰੀ ਤੁਸੀਂ ਕਮਰਾ ਦੇਖੋ, ਇਹਦੇ ਵਿੱਚ ਆਪਣੇ ਅਲੱਗ ਤੋਂ ਕੰਬਲ ਦਿੱਤੇ ਹੋਏ ਆ, ਸੇ ਵਿੱਚ ਪਏ ਆ। ਸਿਰਾ ਕੰਮ ਕਾਜ। ਉਹ ਲੈ ਮੈਨੂੰ ਕਹਿੰਦਾ ਅਲੱਗ ਕਮਰਾ ਦਿੱਤਾ ਹੋਇਆ।
ਮੈਂ ਕਿਤੇ ਬਾਹਰ ਪਿਆ।
ਨਹੀਂ ਨਹੀਂ, ਆਪਣਾ ਸਮਾਨ ਧਰਿਆ ਹੋਇਆ।
ਅੱਛਾ ਅੱਛਾ, ਠੀਕ ਆ। ਸਾਡਾ ਸਮਾਨ ਸੋ ਲੈ ਚ ਆ ਗਿਆ।
ਵਾਈਫਾਈ ਵੀ ਲੱਗਿਆ।
ਅੱਜ ਖਲਿਆਰਾ ਨਹੀਂ ਪਿਆ ਤੇ ਵਾਈਫਾਈ ਵੀ ਲੱਗਿਆ ਹੋਇਆ ਗਾਇਸ। ਵਾਹ ਜੀ ਵਾਹ, ਖੁਸ਼ ਕੀਤਾ ਜੀ।
ਨੈਟਫਲਿਕਸ, ਐਮਾਜ਼ਨ ਪ੍ਰਾਈਮ ਸਾਰਾ ਇਹੀ ਹੋਈ।
ਬਸ ਠੀਕ ਹੈ, ਠੀਕ ਹੈ, ਓਕੇ ਆ। ਹੋਰ ਆਪਾਂ ਨੂੰ ਕੀ ਚਾਹੀਦਾ? ਇਹੀ ਤਾਂ ਕੁਝ ਚਾਹੀਦਾ ਹੀ। ਬਾਕੀ ਸਿਰਾ ਲੱਗੀ ਮੁੰਡਿਓ, ਤੇ ਆਪਾਂ ਮਾੜੇ ਮੋਟੇ ਕੱਪੜੇ ਬਦਲ ਕੇ, ਕੱਪੜੇ ਬਦਲ ਕੇ, ਕੱਪੜੇ ਬਦਲ ਕੇ ਮਾਲ ਰੋਡ ਘੁੰਮਣ ਜਾਵਾਂਗੇ।
ਰੈਡੀ ਕੀ ਕਹਿਣਾ ਜੀ?
ਦੇਖੀ ਸੜਿਆ ਜਿਹਾ ਲੱਗਦਾ ਮੈਂ ਟੋਪੀ ਪਾ ਕੇ।
ਪੱਗ ਬੰਨ੍ਹਦੇ ਹੁਣ ਕੋਈ ਨਾ।
ਹਾਂ, ਪੱਗ ਬੰਨ੍ਹ ਯਾਰ ਤੂੰ। ਤੇ ਅਸੀਂ ਮਾੜੇ ਮੋਟੇ ਕੱਪੜੇ ਚੇਂਜ ਕਰਕੇ ਤੇ ਵਧੀਆ ਨੋਹਣੇ ਨੋਹਣੇ ਬਣ ਕੇ, ਨੋਹਣੇ ਨੋਹਣੇ ਤਾਂ ਹੁਣ ਵੀ ਹੈ, ਥੋੜਾ ਮੂੰਹ ਮਾਂਹ ਧੋ ਕੇ ਜੇ ਚੱਲੇ ਆ ਬਾਹਰ ਘੁੰਮਣ ਤੇ ਤੁਹਾਨੂੰ ਮਾੜੇ ਮੋਟੇ ਨਜ਼ਾਰੇ, ਸਿਨੇਮੈਟਿਕ ਸ਼ਾਟ ਦਿਖਾਵਾਂਗੇ। ਬੜਾ ਬੋਲਦੇ ਕਰਦੇ ਨੇ ਉੱਥੇ ਅਸੀਂ, ਹਨਾ?
ਕਰਕੇ ਆ ਜਾ।
ਹੈਂ?
ਗੀਜ਼ਰ ਔਨ ਕਰਦੇ।
ਹਾਂ, ਨਹੀਂ, ਮੈਂ ਤਾਂ ਨਹਾਤਾ ਹੋਇਆ, ਮੈਂ ਇੱਕ ਦਿਨ ਛੱਡ ਕੇ ਨਹਾਊਂਗਾ, ਮੈਂ ਰੋਜ਼ ਰੋਜ਼ ਨਹੀਂ ਨਹਾਉਂਦਾ।
ਸਵੇਰੇ ਨਹਾ ਕੇ ਨਹੀਂ ਆਇਆ ਤੂੰ?
ਕੱਲ ਰਾਤ ਪੈਣ ਲੱਗੇ ਨਹਾਤਾ ਸੀ ਨਾ। ਨਹਾਤਾ ਸੀ, ਨਹਾਤਾ ਸੀ।
ਪਾਣੀ ਦਾ ਹੈ।
ਇਹ ਝੂਠ ਬੋਲਦਾ ਗਾਇਸ, ਮੈਂ ਨਹਾਤਾ ਥਾ।
ਸੌਂਹ ਲੱਗੇ ਜੀ, ਨਹਾਤਾ ਨਹੀਂ ਇਹ।
ਉਹ ਨਹਾਤਾ ਭਰਾਵਾ ਮੈਂ। ਠੀਕ ਹੈ, ਤੇ ਅਸੀਂ ਮਾੜਾ ਮੋਟਾ ਰੈਡੀ ਸ਼ੈਡੀ ਹੋ ਕੇ ਤੇ ਬਾਹਰ ਮਾਹੌਲ ਪੂਰਾ ਬਣਿਆ ਪਿਆ। ਮਾਲ ਰੋਡ ਪੂਰੀ ਜੱਦੋ-ਜਹਿਦ ਪੂਰੀ ਐ ਫੁੱਲ ਹੈ ਤੇ ਅੱਜ ਤੁਹਾਨੂੰ ਦਿਖਾਉਣੇ ਬਾਹਰ। ਅਸੀਂ ਮਾੜੇ ਮੋਟੇ ਕੱਪੜੇ ਬਦਲ ਲਏ ਤੇ ਆ ਬਾਈ ਚੜ੍ਹਦੀ ਕਲਾ ਰਵੇ। Thanks ਪਿਆ ਦੇਖੀ। ਚਲੋ ਬਾਹਰ ਮਿਲਦੇ ਹਾਂ ਤੁਹਾਨੂੰ ਅੱਜ ਸਿੱਧਾ ਮਾਲ ਰੋਡ ਤੇ।
ਕੈਮਰਾ ਸਾਫ਼ ਕਰਨ ਵਾਲਾ, ਕੈਮਰਾ ਸਾਫ਼ ਕਰਨ ਵਾਲਾ।
ਦੇਖ ਜੰਪ ਦੇਖੀ।
ਓਏ ਆਸਕਰ।
ਹਾਂ।
ਦੇਖਿਆ ਹੀ ਓਏ ਸੱਚ ਵਿੱਚ ਵਾਲਾ?
ਦੇਖ ਲਿਆ ਮੈਂ।
ਆ ਦੇਖਿਆ ਜੀ।
ਤੇਰੇ ਨਾਲੋਂ ਤੇਜ਼ ਆ ਅੜੀ ਮੈਂ।
ਅਰੇ। जी भाई, ब्लॉगर है, आपको वायरल कर देगा। आपका नंबर बोल दो भाई।
क्या करना वायरल होके मैंने? है भाई।
वैसी वीडियो बना रहे हैं यार, कोई व्लॉगर नहीं है।
बना लो भाई, आपका मन कर रहा तो बना लो। कुछ नहीं है, सारे चोंचले हैं।
ਘੈਂਟ ਆਏਗਾ।
ਚਾਤੀ।
ਠੰਡ ਲੱਗੀ ਜਾਂਦੀ ਹੈ ਯਾਰ।
ਓ।
ਉਹ ਲੱਲ ਬੱਲ ਕਰਾ ਲਿਆ ਉਹ।
ਉਹ ਦੇਖੀ ਫੇਰ ਡੋਲੂਗਾ ਓਏ। ਆ ਦੇਖ। ਇਹ ਡੋਲਿਆ, ਇਹ ਡੋਲਿਆ, ਇਹ ਡੋਲਿਆ, ਉਹ ਡੋਲਤਾ। ਉਹ ਫੇਰ ਡੋਲਤਾ।
ਇਹ ਡੋਲ੍ਹ ਕੇ ਪੀਂਦਾ। ਇਹ ਪਹਿਲਾਂ ਰਾਜਵਿੰਦਰ ਵਾਲਾ ਦੁੱਧ ਵੀ ਇਹਨੇ ਡੋਲ੍ਹ ਕੇ ਪੀਤਾ ਤੇ ਬਾਅਦ ਚ ਮੇਰੇ ਵਾਲਾ ਦੁੱਧ ਵੀ ਇਹਨੇ ਡੋਲ੍ਹ ਕੇ ਪੀਤਾ। ਕੁੱਤੇ ਦੀ ਪੂਛ ਕਦੇ ਨਹੀਂ ਸਿੱਧੀ ਹੋ ਸਕਦੀ। ਵੈਸੇ ਇਹਦੀ ਤਾਂ ਸਿੱਧੀ ਹੈ, ਥੋੜ੍ਹੀ ਜਿਹੀ ਵਿੰਗੀ ਆ ਬਸ, ਥੋੜ੍ਹੀ ਜਿਹੀ ਵਿੰਗੀ ਆ। ਚੱਲ ਇੰਨਾ ਕੁ ਤਾਂ ਚੱਲਦਾ। ਕੰਗ੍ਰੈਚੁਲੇਸ਼ਨ ਬਾਈ, ਕੰਗ੍ਰੈਚੁਲੇਸ਼ਨ। ਲੈ ਲਿਆ, ਲੈ ਲਿਆ, ਅਸੀਂ ਲੈ ਲਿਆ, ਅਸੀਂ ਲੈ ਲਿਆ।
ਲਾਈਟਾਂ ਕਿੱਥੋਂ ਕੱਢੀ ਨੇ?
ਕਿਉਂ ਇਹਦੇ ਨਾਲ ਪੰਗੇ ਲਈ ਜਾਂਦਾ ਇਹਦੇ ਨਾਲ? ਅੰਦਰ ਦੇਖ ਲੈ ਕਿੰਨੇ ਘੰਟੇ ਕੰਮ ਖੜੇ ਜਾਂਦੇ ਉਹ ਦਿਖਾ।
ਬਸ ਠੀਕ ਆ ਬਈ।
ਚੁਗ ਲੋ ਜੀ, ਚੁਗ ਲੋ, ਚੁਗ ਲੋ ਮਾਸ਼ਾ ਜੀ, ਚੁਗ ਲੋ। ਉਹ ਤੇਰਾ ਭਲਾ ਹੋ ਜੇ, ਬਾਹਲਾ ਮਿਹਨਤੀ ਆਵਾਂ ਤੂੰ। ਇਹ ਅਸੀਂ ਇੱਥੋਂ ਚੱਕੀ ਸੀ, ਆਹ ਟਿੰਡ ਤੇ ਪਈ ਆ ਇਹਦੀ। ਆਹ ਖਿਲਾਤੀ ਸਾਰੀਆਂ ਨੇ।
ਓਏ ਇੱਥੋਂ ਦੇ ਕੁੱਤੇ ਬਾਹਲੇ ਮੋਟੇ ਆ ਨਾ ਗਿੱਲ।
ਆ ਦੇਖ, ਮੈਂ ਵੀ ਮੋਟਾ।
ਇਹਦਾ ਮਤਲਬ ਤੂੰ ਕੁੱਤਾ।
ਭੰਗੜਾ ਪਈ ਆ, ਭੰਗੜਾ।
ਵਿੱਚ ਬੈਠੀ, ਵਿੱਚ ਬੈਠ। ਉਹ ਅੱਗ ਸੀ ਕਰਕੇ ਇਹਦੇ ਨਾਲ।
ਹੈ
ਵਿੱਚ ਬੈਠੀ ਇੱਥੇ, ਇੱਥੇ ਬੈਠੀ ਇੱਥੇ।
ਦੇ ਦੇ ਦੇ।
ਦੇਖ ਓਏ। ਓਏ ਗਿੱਲ, ਦੇਖੀ।
ਚੱਲ ਬੈਠ। ਬੁਲਾਵੇਂ ਹਾਣ ਦੀਏ, ਮੈਂ ਸੜਕੀ ਸਲਾਈ ਆਵਾਂ, ਜੇ ਮੈਂ ਬੁਲਾਵਾਂ ਹਾਣ ਦੀਏ।